ਇਹaltro ਹਾਂਜੀ ਮੈਨੂੰ ਜੇਪੜਾ ਹੀ ਨਹੀਂ ਆਮਾ ਲੁੱਟਿਆ ਗਿਆ ਆ ਆਮਾ ਲੁੱਟਿਆ ਗਿਆ ਨਹੀਂ ਨਹੀਂ ਮੇਰੇ ਇਸਨੇ ਭਾਈ ਕਰੋ ਮੈਂ ਚਾਰ ਵੇਚਿਆ ਪੁੱਤਰੀ ਹੋਈ ਹੋਣਾ ਲੱਲਿਆ ਹਾਏ ਮੇਰਾ ਪੁੱਤਰ ਖੋ ਲਿਆ ਮੇਰੇ ਕੋ ਇਹਦੀ ਹਾਏ ਹੁਣ ਕਾਰਵਾਈ ਕਰੋ ਗਿਆ ਨਾ ਕੋਈ ਨਹੀਂ ਕਰਵਾਉਂਦਾ ਯਾ ਵੀਰ ਯਾਰ ਕੱਟਿਆ ਟੈਂਕਾਂ ਕੰਨ ਤੇ ਲੱਗ ਜਾ ਬਸ ਸਾਨੂੰ ਮਰਵਾ ਦੇਣਾ ਸਾਰੇ ਇਹਨਾਂ ਨੇ ਮਰਵਾ ਦੇਣਾ ਨੇ ਮੈਂ ਸਾੰਦ੍ਰੇਨੰਦ ਤੋਂ ਮੇਰਾ ਖਤਰਾ ਆ ਆਦੀ ਰਖਵਾਤੀ ਕਰੋ ਮਾ ਮਤਮਾਨ ਜੀ ਕੋਈ ਨਹੀਂ ਆ ਕੋਈ ਨਹੀਂ ਹੋ ਘਾਰ ਇਹਨਾਂ ਦਾ ਹੂੰ ਹੂੰ ਇਹਨਾਂ ਦੇ ਘਰ ਕੋਲੋਂ ਮਾਰ ਬੀ ਜੇ ਨਾ ਗਾਣ ਨੂੰ ਕੋਈ ਖਤਮ ਕਰ ਦੇਣਾ ਦੱਸਾ ਦੱਸਾ ਜਾ ਕੇ ਤੇ ਖਤਮ ਕਰਤਾ ਤੁੰਨ ਵੀ ਮੌਤ ਦੇ ਨਾ ਆ ਆਓ ਮੇਰੀਆਂ ਬੱਚਿਓ ਆਓ ਮੇਰੀਆਂ ਬੱਚਿਓ ਆਓ ਮੇਰੀਆਂ ਬੱਚਿਓ ਮੇਰੇ ਪੋਜ਼ਿਟਿਵ ਫੋਟੋ ਉਹ ਵੀ ਕਾਟ ਕੇ ਆਜੇ ਪੋਜ਼ਿਟਿਵ ਫੋਟੋ ਆ ਦੇਖੋ ਫੋਟੋ ਅੱਜ ਆ ਦਾ ਕਮਾਣਾ ਚਾਹਾਂ ਬੜਾ ਨੰਗਾ ਬੜਾ ਮੋਰ ਤਾਂ ਸਾਰ tour tour ਟਾਈ ਲਾਟ ਲਾਈ ਯਾਰ ਕਾੜ ਦੇ ਬੁਬਾਰ ਰਹੀ ਦੀ ਆ ਸੁੱਕਾ ਦੀ ਮਰੀਜ਼ ਆਈ ਮੈਂ ਹੌਲ ਦਾ ਮਰੀਜ਼ ਮੈਂ ਮੁਝ ਜੂੜੀ ਕੰਨਾ ਮੈਂ ਤੁਮਝ ਜੂੜੀ ਕੰਨਾ ਮੇਰਾ ਕੋਈ ਆਸ ਨਹੀਂ ਤੇਰਾ ਬਰਾਬਰ ਨਹੀਂ ਹਏ ਹਰ ਕਦਮ ਦੇ ਸ਼ੋਰ ਮੈਂ ਮੇਰਾ ਕਹੋ ਕੋਈ ਆ ਗਰੀਬ ਰੰਡੀਆ ਇਦਾ ਵੀ ਕੋਈ ਵਿਚਾਰਦਾ ਮੈਂ ਕਰਨਾ ਆ ਕੁੜੀ ਮੇ ਤੇਵਾ ਆ ਜਿਹਦਾ ਚਾਰੇ ਬੇੜੀਆਂ ਮੇਲੀਆਂ ਇਹ ਮੇਰਾ ਆ ਕੋਹਾ ਸਾਦੀ ਸੁਣਵਾਈ ਕੀਤੀ ਜਾਵੇ ਸਾਡੇ ਤੇ ਕੋਈ ਕਿਰਪਾ ਕੀਤੀ ਹੋਰ ਪਿੰਡਰ ਨੂੰ ਰਜਮ ਬੰਦੇ ਨੇ ਸਜਾ ਦਿੱਤੀ ਜਾਂਦੇ ਜਿਹਨਾਂ ਨੇ ਨਾਰਾੜ ਕਿਉਂ ਦੀ ਦਵਾਈ ਮੇਰੇ ਭਰਾ ਸਾਡਾ ਘਰ ਦਾ ਪਰਣਾ ਨਾ ਕਾਤਾ ਅੱਗ ਤੇ ਪੀੜੀ ਖਤਮ ਕਰਦੀ ਸਾਡੀ ਸਾਡੇ ਇਨਸਾਫਤ ਆਬੇ ਸਾਡੀ ਬੇਨਤੀ ਆ ਗਰੀਬ ਵੀ ਬਸ ਆ ਜੀ ਫਰਿਆਦ ਸੁਣੋ ਤਾਂ ਬੇਗਰੀਬ ਨਾ ਮੇਰੀ ਕੁੜੀ ਮੇਰੀ ਤਲਾਕशुदा ਨਾਲ ਕੋ ਮਕਾਨ ਆ ਨਾ ਕੋ ਹੈ ਮੇਰ ਕੋ ਗਰੀਬ ਰਹੀਦੀ ਮੇਰ ਕੋ ਰਹੀਦੀ ਕਿਦਾ ਬਚਾਇਆ ਜੀ ਇਨਸਾਫ ਕਰੋ ਤਾਂ ਮੈਂ ਪਾਰੇ ਪਿੰਡੀ ਰਹਿਣ ਵਾਲੀ ਆ ਤੇ ਮੇਰਾ ਭਰਾ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਤੇ ਜਵਾਈ ਉਹ ਸਾਡੇ ਘਰ ਆ ਗਏ ਢੱਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ਟੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ਟੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂ ਲਾਏ ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮਕਾ ਮਾਰਨ ਮੂਰਨ ਦਾ ਬੜਾ ਮਾਰ ਆਇਆ ਉਹਨੂੰ ਮੇਰੇ ਭਰਾ ਨੂੰ ਉਹਨੇ ਉਹਨੂੰ ਡਾਰ ਗਿਆ ਬਹੁਤ ਡਾਰ ਗਿਆ ਉਹਨੂੰ ਉਹਨੇ ਤਾਂ ਮਾਰ ਗਿਆ ਉਸ ਦਿਨ ਇਹਨੇ ਉਹਨੇ ਸ਼ੰਭੀ ਸਾਹਲੇ ਜੀ ਸਰਵਰ ਨਾ ਹੀ ਉਹਦਾ ਕੀ ਕਰਦਾ ਜੀ ਫਾਦਰ ਨਾ ਸਰਜੀਤ ਰਾਜੀ ਉਹ ਟਿੱਪਰ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ ਮੇਰਾ ਬੇੜਾ ਨਾ ਸਰਵਨ ਕੁਮਾਰ ਪੁੱਤਰ ਸਰਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇੜਾ ਘਰ ਆਇਆ ਘਰ ਆਇਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਹੋਇਆ ਤੇ ਮੇਰੇ ਬੱਚੇ ਘਰ ਹੀ ਉਹਦੇ ਪਿੰਡ ਦੇ ਪਿੰਡ ਦੇ ਕੁੜੀ ਤੇ ਉਹਨਾਂ ਨਾਲ ਜਵਾਈ ਆਗੇ ਸਿੱਧਾ ਘਰ ਚਾਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਤੇ ਤੇ ਉਹਨੂੰ ਧਮਕੀ ਦਿੱਤੀ ਗਈ ਤੇ ਮੈਂ ਤਨ ਤਨ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਹੋਏ ਸਲਫਾਜ਼ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਬ ਦਿੱਤਾ ਜਾਏ ਮੈਨੂੰ ਇਨਸਾਬ ਦਿੱਤਾ ਜਾਏ ਕਿੰਨੇ ਬੱਚੇ ਤੁਹਾਡੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਕਲਾ ਬੱਚਾ ਆਈ ਤੇ ਮੇਰਾ ਮੇਰੀ ਸਿਸ ਇਨਸਾਮ ਮੇਰੇ ਪਿੰਡ ਜੇ ਕੋਈ ਸੁਣਵਾਈ ਨਹੀਂ ਗਰੀਬ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਰਜਨਸੀ ਚ ਹਾਲਫਰ ਦਾ ਕੰਮ ਕਰਨਾ ਮਦਨਾਤ ਵੀ ਗੈਜੈਂਸੀਸ ਤੇ ਮੈਂ ਹਲਪੜਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਉੱਥੇ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਸੀ ਕੀ ਕਰਦਾ ਸੀ ਉਹ ਟਰੱਕ ਡਰਾਈਵਰ ਇਹਨਾਂ ਦਾ ਟਰੱਕ ਡਰਾਈਵਰ ਇਹਨਾਂ ਦਾ ਪਲੇਟਰ ਇਹਨਾਂ ਦਾ ਟਰੱਕ ਡਾਟਾ ਪਲੇਟਰ ਇਹਦਾ ਹੀ ਕੰਮ ਕਰਦਾ ਸੀ ਕੰਪਲੀਟ ਕਰਤੀ ਪੁਲਿਸ ਪੁਲਿਸਰ ਕੰਪਲੇਂਟ ਕਰ ਕਹਿੰਦਾ ਕਿ ਕੰਮ ਸੁਣਵਾਈ ਲਿਖਣ ਆਇਆ ਸੁਣਵਾਈ ਚੱਲ ਰਹੀ ਹੈ ਸਾਡ ਨੂੰ ਲਿਖਣ ਦੀ ਮੇਰੇ ਮੇਨਰ ਬੀਨ ਦਿੱਤਾ ਦੇ ਕੇ ਕਿ ਮੇਰੇ ਮੈਨ ਸੁਣ ਸੁਣਵਾਈ ਕੀਤੀ ਜਾਏ ਮੇਰੇ ਦੀ ਪੁਲਿਸ ਨੇ ਕਾਰਵਾਈ ਹਜੇ ਤੱਕ ਹਾਈ ਤੱਕ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸਵੇਰ 10 ਵਜੇ ਦਾ ਟਾਈਮ ਆ ਸਾਰਾ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਾਰੇ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਦੇ ਸਖਤ ਸਖਤ ਕੋਈ ਕਾਰਵਾਈ ਹੋਏ ਤਾਂ ਸਾਨੂੰ ਗਰੀਬ ਨੂੰ ਨਸਾਫ ਦੋਆ ਜਾਏ